ਸਾਡੇ ਸਿਸਟਮ ਨੇ, ਇਸ ਤਰ੍ਹਾਂ ਦੇ ਪੰਜਾਬ ਵਿਰੋਧੀ ਲੋਕਾਂ ਨੇ, ਮੈਂ ਸਿੱਧਾ ਲਲਕਾਰ ਕੇ ਗੱਲ ਕਹਿ ਰਿਹਾ, ਇਸ ਤਰ੍ਹਾਂ ਦੇ ਦੋਗਲੇ ਲੋਕਾਂ ਨੇ ਜਿਹੜੇ ਕਦੇ ਪੰਜਾਬ ਦੇ ਨਾਲ ਨਹੀਂ ਖੜੇ, ਜਿਹੜੇ ਉਹ ਵਪਾਰੀ ਆਪਣੇ ਆਪ ਨੂੰ ਵਪਾਰੀ ਦੱਸਦੇ ਨੇ, ਪਤਾ ਨਹੀਂ ਹੈ ਨੇ ਪਤਾ ਨਹੀਂ ਨਹੀਂ, ਜਿਹੜਾ ਸੱਚਾ ਸੁੱਚਾ ਵਪਾਰੀ ਵਰਗ ਆ ਉਹ ਪੰਜਾਬ ਦੇ ਨਾਲ ਖੜਾ, ਕਿਉਂਕਿ ਉਹਨਾਂ ਦੀਆਂ ਫੈਕਟਰੀਆਂ ਦੇ ਵਿੱਚ ਜਿਹੜਾ ਕੋਈ ਮੈਡੀਸਨ ਬਣਾਉਂਦਾ ਹੋਏਗਾ, ਕੋਈ ਹੋਰ ਚੀਜ਼ਾਂ ਬਣਾਉਂਦਾ ਹੋਏਗਾ, ਸਾਫ਼ ਪਾਣੀ ਉਹਨਾਂ ਨੂੰ ਵੀ ਚਾਹੀਦਾ ਬਾਈ।
ਹੂੰ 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 ਹੂੰ
ਸਹੀ ਵਪਾਰੀ ਵਰਗ ਜਿਹੜਾ ਉਹ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਪੰਜਾਬੀਆਂ ਦੇ ਨਾਲ ਖੜਾ।
ਹੂੰ
ਜਿਹੜੇ ਇਸ ਤਰ੍ਹਾਂ ਦੇ ਲੋਕ ਨੇ, ਇਹਨਾਂ ਨੇ ਬਾਈ ਸਾਡੇ ਪੰਜਾਬ ਨੂੰ ਵੀ ਬਦਨਾਮ ਕੀਤਾ। ਜੇ lakhasidana ਕੱਲ ਗੈਂਗਸਟਰ ਸੀ, ਲੱਖੇ ਨੂੰ ਕਹਿੰਦੇ ਨੇ ਉਹ ਤਾਂ ਬਲੈਕਮੇਲ ਕਰਦਾ ਜੀ, ਉਹ ਤਾਂ ਗੈਂਗਸਟਰ ਸੀ, ਇਹ ਸੀ ਉਹ ਸੀ।
ਹੂੰ ਹੂੰ
ਜੇ ਲੱਖਾ ਕੱਲ ਗੈਂਗਸਟਰ ਸੀ, ਕੀ ਉਸ ਨੂੰ ਅੱਜ ਸੁਧਰਨ ਦਾ ਹੱਕ ਨਹੀਂ? ਕੀ ਲੱਖਾ ਆਪਣੇ ਬੱਚਿਆਂ ਦੇ ਵਿੱਚ ਬੈਠ ਨਹੀਂ ਸਕਦਾ? ਲੱਖੇ ਨੇ ਕਾਲਸ ਮਾਰੀ, ਕਾਲਖ ਮਲੀ ਬੋਰਡਾਂ ਦੇ ਉੱਪਰ ਠੋਕ ਕੇ ਸਪੋਰਟ ਕੀਤੀ ਆ, ਪੰਜਾਬ ਪੰਜਾਬੀਆਂ ਦਾ ਹੋਊਗਾ ਬਾਈ।
ਜੀ। ਹੂੰ ਹੂੰ
ਜੇ ਕਰਨਾਟਕਾ ਦੇ ਵਿੱਚ ਉਹਨਾਂ ਦੀ ਭਾਸ਼ਾ ਪਹਿਲ ਦੇ ਆਧਾਰ ਤੇ ਲਿਖੀ ਜਾਊਗੀ, ਤਾਂ ਸਾਡੇ ਪੰਜਾਬ ਦੇ ਵਿੱਚ ਸਾਡੀ ਪੰਜਾਬੀ ਪਹਿਲ ਦੇ ਆਧਾਰ ਤੇ ਲਿਖੀ ਜਾਊਗੀ। ਰਾਈਪੇਰੀਅਨ ਲਾਅ ਇੱਕ ਕਾਨੂੰਨ ਆ, ਉਹਨਾਂ ਵਪਾਰੀਆਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਰਾਈਪੇਰੀਅਨ ਲਾਅ ਆਫ ਪੰਜਾਬ ਪੜ੍ਹ ਲਿਓ।
ਉਹਨਾਂ ਵਪਾਰੀਆਂ ਦੀ ਤੁਸੀਂ ਗੱਲ ਕੀਤੀ ਆ, ਉਹ ਤਾਂ ਕਹਿੰਦੇ ਜੀ ਅਸੀਂ ਮਿੰਟੋ ਮਿੰਟ ਲੱਖ ਬੰਦਾ ਲਿਆ ਕੇ ਖੜਾ ਕਰ ਦਾਂਗੇ।
ਜਦੋਂ ਕਹਿੰਦੇ ਨੇ ਅਸੀਂ ਲੱਖ ਪ੍ਰਵਾਸੀ ਲਿਆ ਕੇ ਖੜਾ ਕਰ ਦਾਂਗੇ, ਤਾਂ ਫਿਰ ਜੇ ਉਹਨਾਂ ਦੇ ਉੱਪਰ ਪਰਚੇ ਬਾਈ ਕਿਉਂ ਨਹੀਂ ਹੁੰਦੇ?
ਹੂੰ
ਕੀ ਪ੍ਰਸ਼ਾਸਨ ਕਿਸੇ ਵੱਡੇ ਇਨਸੀਡੈਂਟ ਦਾ ਜਿਹੜਾ ਵੇਟ ਕਰ ਰਿਹਾ ਪੰਜਾਬ ਦੇ ਵਿੱਚ?
ਹੂੰ
1 ਲੱਖ ਬੰਦਾ ਜੇ ਆਉਂਦਾ ਤਾਂ ਫਿਰ ਬਾਈ ਇੱਥੇ ਪੰਜਾਬੀ ਉਹ ਅਣਖੀ ਨੇ। ਬਾਬਾ ਬਖਸ਼ੀਸ਼ ਸਿੰਘ ਦੀ ਥਾਪੀ ਦੇਖੀ ਆ ਫਿਰ ਉੱਥੇ? ਤੁਸੀਂ ਜੇਕਰ ਕੋਈ ਸਾਡੇ ਵਰਗਾ ਨੌਜਵਾਨ ਬੋਲਦਾ, ਹੇਟ ਸਪੀਚ ਦਾ ਨਾਮ ਦੇ ਕੇ ਤੁਸੀਂ ਉਸ ਦੇ ਪਰਚਾ ਦਿੰਦੇ ਹੋ, ਉਸ ਨੂੰ 2-2 ਮਹੀਨੇ ਉਸ ਦੀ ਜ਼ਮਾਨਤ ਨਹੀਂ ਹੋਣ ਦਿੰਦੇ, ਉਸ ਨੂੰ ਜੇਲ੍ਹਾਂ ਦੇ ਵਿੱਚ ਸਿੱਟ ਦਿੰਦੇ ਹੋ।
ਹੂੰ ਹੂੰ
ਚੈਨਲ ਦੇ ਉੱਪਰ ਇੰਟਰਵਿਊ ਕਰ ਰਹੇ ਨੇ Amitoj Mann ਜੀ ਤੇ ਬਾਈ lakhasidana, ਉੱਥੇ ਥਾਪੀ ਮਾਰ ਕੇ ਲਲਕਾਰਿਆ ਕਿ ਫਿਰ ਅਸੀਂ ਟੱਕਰਾਂਗੇ, ਦੂਣੇ ਹੋ ਕੇ ਟੱਕਰਾਂਗੇ।
ਹੂੰ ਹੂੰ ਹੂੰ
ਉਹ ਕੱਲੀ ਥਾਪੀ ਬਾਬੇ ਬਖਸ਼ੀਸ਼ ਦੀ ਥਾਪੀ ਨਹੀਂ ਆ, ਉਹ ਹਰ ਉਸ ਪੰਜਾਬੀ ਦੀ ਥਾਪੀ ਆ ਜਿਹੜਾ ਕਾਲੇ ਪਾਣੀਆਂ ਦੇ ਮੋਰਚੇ ਦੇ ਵਿੱਚ ਜਾ ਰਿਹਾ।
ਹੂੰ
ਬਾਕੀ 1 ਲੱਖ ਬੰਦਾ ਲਿਆਉਣ ਦੀ ਗੱਲ ਕੀਤੀ ਆ ਬਾਈ, ਪੰਜਾਬੀ 1 ਲੱਖ ਦਾ 2 ਲੱਖ ਬਣਾਉਣ ਨੂੰ ਮਿੰਟ ਲਾਉਂਦੇ ਨੇ। ਜੇ ਕੋਈ ਚੜ੍ਹ ਕੇ ਆਊਗਾ ਤਾਂ ਅਹਿਮਦ ਸ਼ਾਹ ਅਬਦਾਲੀ ਦਾ ਕੀ ਹਾਲ ਹੋਇਆ ਸੀ, ਮੱਸਾ ਰੰਗੜ ਚੜ੍ਹ ਕੇ ਆਇਆ ਸੀ, ਮੱਸਾ ਰੰਗੜ ਦਾ ਕੀ ਹਾਲ ਹੋਇਆ ਸੀ, ਇੰਦਰਾ ਗਾਂਧੀ ਚੜ੍ਹ ਕੇ ਆਈ ਸੀ, ਅਸੀਂ ਨੇ ਦਿੱਲੀ 'ਚ ਜਾ ਕੇ ਠੋਕਤੀ ਆ।
ਹੂੰ ਹੂੰ
ਅਰੁਣ ਸ਼੍ਰੀਧਰ ਵੈਦਿਆ ਪੂਨੇ ਜਾ ਕੇ ਸਾਡੇ ਮੁੰਡਿਆਂ ਨੇ ਠੋਕਤਾ, ਬੇਅੰਤ ਸਿੰਘ ਹਾਈ ਸਿਕਿਉਰਿਟੀ ਦੇ ਵਿੱਚ ਅਸੀਂ ਨੇ ਠੋਕਤਾ।
ਹੂੰ ਹੂੰ। ਤੁਸੀਂ ਅਮਿਤੋਜ ਹੋਰਾਂ ਦੀ ਗੱਲ ਕੀਤੀ ਆ, ਅਮਿਤੋਜ ਹੋਰਾਂ ਦੀ ਵੀ ਅੱਜ ਮੈਂ ਇੱਕ ਵੀਡੀਓ ਵੇਖ ਰਿਹਾ ਸੀਗਾ, ਸੋਸ਼ਲ ਮੀਡੀਆ ਤੇ ਪਾਈ ਹੋਈ ਸੀ, ਉਹ ਵੀ ਆਪਣੇ ਵੱਲੋਂ ਬੜੇ ਤੱਤੇ ਸ਼ਬਦ ਬੋਲ ਰਹੇ ਸੀ।
ਬਾਈ ਹੋਰ ਬੋਲੂ ਕੌਣ? ਨਹੀਂ ਬੋਲੂ। ਹਰ ਉਹ ਪੰਜਾਬੀ ਦਾ ਖੂਨ ਉਸ ਲਲਕਾਰ, ਜਦੋਂ ਪੰਜਾਬੀ ਬਲੱਡ ਨੂੰ ਤੁਸੀਂ ਲਲਕਾਰੋਗੇ ਨਾ, ਕਹਿੰਦੇ ਨੇ ਜੀ ਇਹ ਟੀਮ ਜਿਹੜੀ ਆ ਬਲੈਕਮੇਲਰ ਆ।
ਹੂੰ
Amitoj Mann, ਤੁਹਾਨੂੰ ਪਤਾ ਹੈ ਕਿ Amitoj Mann ਕੌਣ ਆ? Amitoj Mann ਪੰਜਾਬੀ ਗੀਤਕਾਰੀ ਦੀ ਯੂਨੀਵਰਸਿਟੀ ਮੰਨੇ ਜਾਂਦੇ, ਉਸਤਾਦ ਬਾਬੂ ਸਿੰਘ ਮਾਨ ਦਾ ਸੁਪੁੱਤਰ ਆ।
Amitoj Mann ਉਹ ਨੌਜਵਾਨ ਆ ਜਿਹਨੂੰ ਦਲੀਪ ਸਾਹਿਬ ਦੇ ਬਰਾਬਰ ਜਿਹੜਾ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਸਾਈਨ ਕੀਤਾ ਗਿਆ। ਵੈਸੇ ਤਾਂ ਤੁਸੀਂ ਕਹਿ ਦਿੰਦੇ ਹੋ ਕਿਹੜਾ ਫਿਲਮੀ ਕਲਾਕਾਰ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ। ਬਾਈ ਦੀਪ ਸਿੱਧੂ ਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਨੌਜਵਾਨੀ ਨੂੰ ਚਿਣਗ ਲਾਈ, ਬਾਈ ਦੀਪ ਸਿੱਧੂ ਨੂੰ ਤੁਸੀਂ ਨੇ ਗੱਦਾਰ ਕਹਿਤਾ। Lakhasidana ਗੈਂਗਸਟਰਵਾਦ ਛੱਡ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਉਸ ਦੇ ਤੁਸੀਂ ਗਲ ਦੇ ਵਿੱਚ ਗੱਦਾਰੀ ਦਾ ਸਰਟੀਫਿਕੇਟ ਪਾਤਾ। ਹੁਣ Amitoj Mann ਹੋਣੀ ਉੱਠਦੇ ਨੇ, ਬਾਈ ਸੁੱਖ ਜਗਰਾਉਂ ਉੱਠਦਾ, ਉਸ ਦੇ ਉੱਪਰ ਤੁਸੀਂ ਕਹਿ ਦਿੰਦੇ ਹੋ ਕਿ ਨਹੀਂ ਨਹੀਂ ਜੀ ਇਹ ਤਾਂ ਬਲੈਕਮੇਲਰ ਨੇ। ਹੋਰ ਲੜੂ ਕੌਣ? ਲੜਨਾ ਤਾਂ ਬਾਈ ਪਊਗਾ, ਪੰਜਾਬ ਤਾਂ ਸਾਡਾ ਖਤਮ ਹੋ ਗਿਆ ਨਾ, ਸਾਡੇ ਧਰਤੀ ਹੇਠਲਾ ਪਾਣੀ ਤਾਂ ਸਾਨੂੰ ਪੀਣ ਯੋਗ ਨਹੀਂ ਰਿਹਾ।
ਬਿਲਕੁਲ।
ਉਹ ਤਾਂ ਕੁਦਰਤੀ ਸਰੋਤ ਆ ਯਾਰ, ਕੁਦਰਤੀ ਸਰੋਤ ਯਾਰ। ਉਹ ਲੀਡਰੋ, ਸਾਡੇ ਪ੍ਰਸ਼ਾਸਕੋ, ਹੱਥ ਜੋੜੇ ਯਾਰ ਤੁਹਾਡੇ ਮੂਹਰੇ, ਸਾਨੂੰ ਪੀਣ ਜੋਗਾ ਸਾਫ਼ ਪਾਣੀ ਤਾਂ ਦੇ ਦਿਓ।
ਪਰ ਸਾਡੇ ਸਿਆਸਤਦਾਨ ਕਿਉਂ ਨਹੀਂ ਬੋਲਦੇ? ਉਹਨਾਂ ਦੀ ਕੀ ਮਜਬੂਰੀ ਆ?
ਬਾਈ ਜਿਸ ਦਿਨ ਸਿਆਸਤਦਾਨ ਬੋਲਣ ਲੱਗ ਜਾਣ ਤਾਂ ਪੰਜਾਬ ਸਾਡਾ ਪੰਜਾਬ ਬਣ ਜਾਊਗਾ। ਬਹੁਤ ਲੀਡਰ ਉੱਥੇ ਆਪਣੀ ਸਿਆਸਤ ਕਰਨ ਵੀ ਪਹੁੰਚਣਗੇ, ਚੱਲ ਯਾਰ ਤੁਸੀਂ ਨੇ ਆਪਣੀ ਸਿਆਸਤ ਕਰਨੀ ਆ ਬੁੱਢੇ ਨਾਲੇ ਦੇ ਉੱਪਰ, ਯਾਰ ਉੱਥੇ ਆ ਤਾਂ ਜਾਓ, ਕੋਈ ਗੱਲ ਨਹੀਂ ਬਾਈ ਸਿਆਸਤ ਹੀ ਕਰ ਲਿਓ।
ਅੱਜ ਪੰਜਾਬ ਦੇ ਵਿੱਚ ਬੜੇ ਸਾਰੇ ਮੁੱਦੇ ਨੇ, ਪਰ ਅਹਿਮ ਮੁੱਦਿਆਂ ਦੀ ਜਦੋਂ ਗੱਲ ਚੱਲਦੀ ਆ ਤਾਂ ਗੰਦੇ ਪਾਣੀਆਂ ਦਾ ਮੁੱਦਾ ਜਿਹੜਾ ਉਹ ਸਾਹਮਣੇ ਆਉਂਦਾ, ਕਿਉਂਕਿ ਕੁਝ ਕੁ ਫੈਕਟਰੀਆਂ ਵਾਲੇ ਸਾਡੇ ਪੰਜਾਬ ਦੇ ਪਾਣੀ ਨੂੰ ਲਗਾਤਾਰ ਗੰਧਲਾ ਕਰ ਰਹੇ ਨੇ। ਹਾਲਾਂਕਿ ਪੰਜਾਬੀਆਂ ਦੇ ਵੱਲੋਂ ਆਵਾਜ਼ ਤਾਂ ਜ਼ਰੂਰ ਚੁੱਕੀ ਜਾਂਦੀ ਆ, ਪਰ ਮਸਲਾ ਉੱਥੇ ਦਾ ਉੱਥੇ ਹੀ ਖੜਾ। ਬੀਤੇ ਦਿਨੀ ਉਹਨਾਂ ਫੈਕਟਰੀ ਵਾਲਿਆਂ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ ਉਹਨਾਂ ਵਿਅਕਤੀਆਂ ਦੇ ਖਿਲਾਫ ਜਿਹੜੇ ਪਾਣੀਆਂ ਦੇ ਮੁੱਦੇ ਦੀ ਗੱਲ ਕਰਦੇ ਨੇ, ਪੰਜਾਬ ਦੇ ਪਾਣੀ ਨੂੰ ਬਚਾਉਣ ਦੀ ਗੱਲ ਕਰਦੇ ਨੇ। ਤਾਂ ਮੇਰੇ ਨਾਲ ਸੀਨੀਅਰ ਪੱਤਰਕਾਰ ਸੰਸਾਰਦੀਪ ਹੋਰੀ ਮੌਜੂਦ ਨੇ। ਬਈ ਦੇਖਿਆ ਜਾਵੇ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਪੰਜਾਬ ਦੇ ਵਿੱਚ ਪਾਣੀਆਂ ਦੇ ਮੁੱਦੇ ਦੀ, ਪਰ ਜਿਹੜੇ ਪਾਣੀ ਨੂੰ ਗੰਧਲਾ ਕਰ ਰਹੇ ਨੇ ਉਹ ਅੱਗੋਂ ਧੌਂਸ ਵੀ ਦਿਖਾਉਣੀ ਸ਼ੁਰੂ ਕਰ ਚੁੱਕੇ ਨੇ।
ਬਾਈ ਬਿਲਕੁਲ, ਪੰਜਾਬ ਦਾ ਨਾਮ ਪੰਜ ਦਰਿਆਵਾਂ ਦੀ ਧਰਤੀ, ਪੰਜ ਪਾਣੀਆਂ ਦੀ ਧਰਤੀ ਤੋਂ ਪੰਜਾਬ ਪਿਆ।
ਹੂੰ
ਸਾਡੇ ਪੰਜਾਬ ਦਾ ਬੇਸ ਸਾਡੇ ਪੰਜਾਬ ਦੀ ਖੇਤੀ।
ਹੂੰ
ਖੇਤੀ ਤਾਂ ਹੋਏਗੀ ਜੇ ਸਾਡੇ ਕੋਲ ਸਾਫ਼ ਪਾਣੀ ਹੋਏਗਾ, ਕਿਉਂਕਿ ਜੇਕਰ ਗੰਦਲਾ ਪਾਣੀ ਤੁਸੀਂ ਖੇਤਾਂ ਦੇ ਵਿੱਚ ਦਓਗੇ ਤਾਂ ਜਿਵੇਂ ਪੰਜਾਬ ਦੇ ਵਿੱਚ ਹੋ ਰਿਹਾ, ਬਠਿੰਡੇ ਤੋਂ ਬੀਕਾਨੇਰ ਨੂੰ ਜਿਹੜੀ ਕੈਂਸਰ ਟ੍ਰੇਨ ਚੱਲ ਰਹੀ ਹੈ, ਇਸ ਤਰ੍ਹਾਂ ਦੀਆਂ ਟ੍ਰੇਨਾਂ ਹੋਰ ਵੀ ਚੱਲਣਗੀਆਂ।
ਹੂੰ ਹੂੰ ਜੀ ਹੂੰ
ਸਾਡੇ ਸਿਸਟਮ ਨੇ ਇਸ ਤਰ੍ਹਾਂ ਦੇ ਪੰਜਾਬ ਵਿਰੋਧੀ ਲੋਕਾਂ ਨੇ, ਮੈਂ ਸਿੱਧਾ ਲਲਕਾਰ ਕੇ ਗੱਲ ਕਹਿ ਰਿਹਾ, ਇਸ ਤਰ੍ਹਾਂ ਦੇ ਦੋਗਲੇ ਲੋਕਾਂ ਨੇ ਜਿਹੜੇ ਕਦੇ ਪੰਜਾਬ ਦੇ ਨਾਲ ਨਹੀਂ ਖੜੇ, ਜਿਹੜੇ ਉਹ ਵਪਾਰੀ ਆਪਣੇ ਆਪ ਨੂੰ ਵਪਾਰੀ ਦੱਸਦੇ ਨੇ, ਪਤਾ ਨਹੀਂ ਹੈ ਨੇ ਪਤਾ ਨਹੀਂ ਨਹੀਂ, ਜਿਹੜਾ ਸੱਚਾ ਸੁੱਚਾ ਵਪਾਰੀ ਵਰਗ ਆ ਉਹ ਪੰਜਾਬ ਦੇ ਨਾਲ ਖੜਾ, ਕਿਉਂਕਿ ਉਹਨਾਂ ਦੀਆਂ ਫੈਕਟਰੀਆਂ ਦੇ ਵਿੱਚ ਜਿਹੜਾ ਕੋਈ ਮੈਡੀਸਨ ਬਣਾਉਂਦਾ ਹੋਏਗਾ, ਕੋਈ ਹੋਰ ਚੀਜ਼ਾਂ ਬਣਾਉਂਦਾ ਹੋਏਗਾ, ਸਾਫ਼ ਪਾਣੀ ਉਹਨਾਂ ਨੂੰ ਵੀ ਚਾਹੀਦਾ ਬਾਈ।
ਹੂੰ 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 ਹੂੰ
ਸਹੀ ਵਪਾਰੀ ਵਰਗ ਜਿਹੜਾ ਉਹ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਪੰਜਾਬੀਆਂ ਦੇ ਨਾਲ ਖੜਾ। ਜਿਹੜੇ ਇਸ ਤਰ੍ਹਾਂ ਦੇ ਲੋਕ ਨੇ, ਇਹਨਾਂ ਨੇ ਬਾਈ ਸਾਡੇ ਪੰਜਾਬ ਨੂੰ ਵੀ ਬਦਨਾਮ ਕੀਤਾ। ਪਤਾ ਨਹੀਂ ਕਿਹੜੀਆਂ ਪਾਵਰਜ਼ ਨੇ ਇਹਨਾਂ ਨੂੰ ਕੁਝ ਚਾਰ ਛਿੱਲੜ ਦੇਤੇ। ਉੱਥੇ ਪੱਤਰਕਾਰ ਭਾਈਚਾਰਾ ਸਾਡਾ ਬੁਲਾ ਕੇ, ਚਲੋ ਪੱਤਰਕਾਰ ਭਾਈਚਾਰੇ ਨੇ ਤਾਂ ਹਨਾ ਉਹ ਕਵਰ ਕਰਨਾ ਹੈ, ਉਹਨਾਂ ਨੇ ਹਰ ਪੱਖ ਦਿਖਾਉਣਾ, ਪਰ ਉੱਥੇ ਬੁਲਾ ਕੇ ਤੁਸੀਂ ਇਸ ਤਰ੍ਹਾਂ ਦੀਆਂ ਜ਼ਹਿਰਾਂ ਉਗਲ ਰਹੇ ਹੋ।
ਬਿਲਕੁਲ।
ਤੁਸੀਂ ਕਹਿ ਰਹੇ ਹੋ ਜੀ ਇਹ ਤਾਂ ਬਲੈਕਮੇਲਰ ਨੇ, ਤਾਂ ਫਿਰ ਤੁਹਾਡੇ ਹੱਥ ਦੇ ਵਿੱਚ ਪ੍ਰਸ਼ਾਸਨ ਆ, ਜਾਓ ਨਾ। ਜੇ lakhasidana ਕੱਲ ਗੈਂਗਸਟਰ ਸੀ, ਲੱਖੇ ਨੂੰ ਕਹਿੰਦੇ ਨੇ ਉਹ ਤਾਂ ਬਲੈਕਮੇਲ ਕਰਦਾ ਜੀ, ਉਹ ਤਾਂ ਗੈਂਗਸਟਰ ਸੀ, ਇਹ ਸੀ ਉਹ ਸੀ। ਜੇ ਲੱਖਾ ਕੱਲ ਗੈਂਗਸਟਰ ਸੀ, ਕੀ ਉਸ ਨੂੰ ਅੱਜ ਸੁਧਰਨ ਦਾ ਹੱਕ ਨਹੀਂ? ਕੀ ਲੱਖਾ ਆਪਣੇ ਬੱਚਿਆਂ ਦੇ ਵਿੱਚ ਬੈਠ ਨਹੀਂ ਸਕਦਾ? ਇਸ ਤਰ੍ਹਾਂ ਦੇ ਲੋਕ ਹੁੰਦੇ ਨੇ ਬਾਈ ਜਿਹੜੇ ਭੁੱਲੇ ਭਟਕੇ ਨੌਜਵਾਨ ਜੇ ਰਸਤਿਆਂ ਤੋਂ ਭਟਕ ਜਾਂਦੇ ਨੇ, ਜੇ ਉਹ ਸਹੀ ਰਸਤੇ ਤੇ ਦੁਬਾਰਾ ਆਉਂਦੇ ਨੇ, ਉਹਨਾਂ ਲੋਕਾਂ ਨੂੰ, ਉਹਨਾਂ ਨੌਜਵਾਨਾਂ ਨੂੰ ਇਸ ਤਰ੍ਹਾਂ ਦੇ ਲੋਕ ਵਾਪਸ ਨਹੀਂ ਆਉਣ ਦਿੰਦੇ, ਫੇਰ ਮਜਬੂਰ ਕਰਦੇ ਨੇ, ਨਹੀਂ ਤੁਸੀਂ ਇੱਕ ਵਾਰੀ ਭੁੱਲੇ ਰਸਤੇ ਤੇ ਪੈ ਗਏ ਸੀ, ਤੁਸੀਂ ਉਹੀ ਰਹੋਗੇ। ਉਸ ਨੂੰ ਐਪਰੀਸ਼ੀਏਟ ਦਾ ਕੀ ਕਰਨਾ ਉਸ ਤਰ੍ਹਾਂ ਦੇ ਨੌਜਵਾਨਾਂ ਨੂੰ ਕਿ ਬਾਈ ਚਲੋ ਤੁਸੀਂ ਭੁੱਲੇ ਭਟਕੇ ਹੋ ਗਏ ਸੀ, ਤੁਸੀਂ ਅੱਜ ਫੇਰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਹੋ। ਕਈ ਲੋਕ ਤਾਂ ਇਸ ਤਰ੍ਹਾਂ ਦੇ ਵੀ ਨੇ। ਮੈਂ ਲੱਖੇ ਦਾ ਕੋਈ ਬਹੁਤਾ ਵੱਡਾ ਹਮਾਇਤੀ ਨਹੀਂ, ਜਿੱਥੇ ਲੱਖੇ ਦੀ ਵਿਰੋਧ ਕਰਨ ਦੀ ਗੱਲ ਆਈ ਆ ਬਾਈ ਠੋਕ ਕੇ ਵਿਰੋਧ ਕੀਤਾ ਲੱਖੇ ਦਾ। ਲੱਖਾ ਇਸ ਗੱਲ ਦਾ ਗਵਾਹ ਏ, ਲੱਖੇ ਨੂੰ ਠੋਕ ਕੇ ਸਵਾਲ ਕੀਤੇ ਨੇ ਜਿੱਥੇ ਲੱਖਾ ਗਲਤ ਹੋਇਆ, ਉਹ ਔਨ ਰਿਕਾਰਡ ਚੀਜ਼ਾਂ ਪਈਆਂ ਨੇ। ਪਰ ਜਦੋਂ ਪੰਜਾਬ ਦੀ ਬੋਲੀ ਦੀ ਗੱਲ ਹੁੰਦੀ ਆ, ਲੱਖੇ ਨੇ ਕਾਲਸ ਮਾਰੀ, ਕਾਲਖ ਮਲੀ ਬੋਰਡਾਂ ਦੇ ਉੱਪਰ, ਠੋਕ ਕੇ ਸਪੋਰਟ ਕੀਤੀ ਆ, ਪੰਜਾਬ ਪੰਜਾਬੀਆਂ ਦਾ ਹੋਊਗਾ ਬਾਈ। ਜੇ ਕਰਨਾਟਕਾ ਦੇ ਵਿੱਚ ਉਹਨਾਂ ਦੀ ਭਾਸ਼ਾ ਪਹਿਲ ਦੇ ਆਧਾਰ ਤੇ ਲਿਖੀ ਜਾਊਗੀ, ਤਾਂ ਸਾਡੇ ਪੰਜਾਬ ਦੇ ਵਿੱਚ ਸਾਡੀ ਪੰਜਾਬੀ ਪਹਿਲ ਦੇ ਆਧਾਰ ਤੇ ਲਿਖੀ ਜਾਊਗੀ। ਜੇਕਰ ਹੋਰ ਸਟੇਟਾਂ ਵਾਲਿਆਂ ਨੂੰ ਜਿਹੜਾ ਪਾਣੀ ਦਾ ਅਸੀਂ ਜਾਂ ਹੋਰ ਚੀਜ਼ਾਂ ਦਾ ਮੁੱਲ ਪੇ ਕਰਕੇ ਉਹਨਾਂ ਨੇ ਚੀਜ਼ਾਂ ਖਰੀਦਦੇ ਹਾਂ, ਤਾਂ ਅਸੀਂ ਨੇ ਕੋਈ ਇੱਥੇ ਖੁੱਲੇ ਗੱਫੇ ਨਹੀਂ ਖੋਲੇ ਹੋਏ ਜਿਹੜਾ ਸਾਡਾ ਪੰਜਾਬ ਦਾ ਪਾਣੀ ਹਰਿਆਣੇ ਤੇ ਰਾਜਸਥਾਨ ਨੂੰ ਖੁੱਲੇ ਤਰੀਕੇ ਨਾਲ ਜਾ ਰਿਹਾ। ਰਾਈਪੇਰੀਅਨ ਲਾਅ ਇੱਕ ਕਾਨੂੰਨ ਆ, ਉਹਨਾਂ ਵਪਾਰੀਆਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਰਾਈਪੇਰੀਅਨ ਲਾਅ ਆਫ ਪੰਜਾਬ ਪੜ੍ਹ ਲਿਓ। ਕਨਸਟੀਟਿਊਸ਼ਨ ਆਫ ਇੰਡੀਆ ਸਾਨੂੰ ਕਹਿ ਰਿਹਾ ਹੈ ਅਸੀਂ ਕੋਈ ਚੀਜ਼ ਸਾਡੀ ਜਿਹੜੀ ਆ ਕਿਸੇ ਨੂੰ ਬਾਹਰ ਜਿਹੜਾ ਫ੍ਰੀ ਦੇ ਵਿੱਚ ਨਹੀਂ ਦੇਣੀ। ਅਸੀਂ ਰਾਜਸਥਾਨ ਤੋਂ ਪੱਥਰ ਲੈ ਕੇ ਆਉਂਦੇ ਆ ਬਾਈ, ਕੀ ਗੱਲ ਅਸੀਂ ਪੇ ਨਹੀਂ ਕਰਦੇ? ਫਿਰ ਪੰਜਾਬੀ ਐਡੇ ਕਿੱਡੇ ਕੁ ਅਸੀਂ ਉਹ ਹੋ ਗਏ, ਸਾਡਾ ਤਾਂ ਪਹਿਲਾਂ ਹੀ ਯਾਰ ਕਰਜ਼ਾਈ, ਅਸੀਂ ਤਾਂ 3 ਲੱਖ ਕਰੋੜ ਦੇ ਕਰਜ਼ਾਈ ਹੋ ਚੁੱਕੇ ਹਾਂ।
ਬਿਲਕੁਲ।
ਅਸੀਂ ਕਿੰਨਾ ਕੁ ਉਹਨਾਂ ਨੂੰ ਫ੍ਰੀ ਦੇਈ ਜਾਈਏ? ਅਸੀਂ ਆਪਣੇ ਰੈਪੇਰੀਅਨ ਲਾਅ ਤਹਿਤ ਆਪਣੇ ਪੈਸੇ ਦੀ ਮੰਗ ਕਰੀਏ, ਉੱਥੇ ਅਸੀਂ ਗਦਾਰ ਹਾਂ। ਕਹਿ ਲਓ ਕਿ ਜੇਕਰ ਅਸੀਂ ਤਾਂ ਲੰਗਰ ਲਾਈ ਜਾਈਏ ਤਾਂ ਅਸੀਂ ਮਹਾਨ ਆ, ਅਸੀਂ ਸ਼ਾਂਤੀ ਪਸੰਦ ਆ, ਆਪਣੇ ਹੱਕ ਮੰਗ ਲਈ ਅਸੀਂ ਅੱਤਵਾਦੀ ਆ। ਜੇ ਆਪਣੇ ਹੱਕ ਮੰਗਣਾ ਅੱਤਵਾਦ ਆ ਬਾਈ ਇਹਨਾਂ ਦੀ ਨਿਗਾਹ ਦੇ ਵਿੱਚ, ਆਪਣੇ ਹੱਕ ਮੰਗਣਾ ਬਲੈਕਮੇਲਿੰਗ ਆ, ਤਾਂ ਹਰ ਪੰਜਾਬੀ ਬਲੈਕਮੇਲਰ ਆ, ਹਰ ਪੰਜਾਬੀ ਜਿਹੜਾ ਅੱਤਵਾਦੀ ਆ ਬਾਈ।
ਬਾਈ ਪਰ ਉਹਨਾਂ ਵਪਾਰੀਆਂ ਦੀ ਤੁਸੀਂ ਗੱਲ ਕੀਤੀ ਆ, ਉਹ ਤਾਂ ਕਹਿੰਦੇ ਜੀ ਅਸੀਂ ਮਿੰਟੋ ਮਿੰਟ ਲੱਖ ਬੰਦਾ ਲਿਆ ਕੇ ਖੜਾ ਕਰ ਦਾਂਗੇ।
ਨਹੀਂ, ਮੈਂ ਪਹਿਲਾਂ ਸਾਡੇ ਸਤਿਕਾਰਯੋਗ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਸਾਡੇ ਸੀਨੀਅਰ ਪੁਲਿਸ ਦੇ ਅਧਿਕਾਰੀ ਸਾਡੇ ਰਿਸਪੈਕਟਡ ਨੇ, ਅਸੀਂ ਸਰ ਤੁਹਾਡੀ ਇੱਜ਼ਤ ਕਰਦੇ ਹਾਂ। ਤੁਸੀਂ ਜੇਕਰ ਕੋਈ ਸਾਡੇ ਵਰਗਾ ਨੌਜਵਾਨ ਬੋਲਦਾ, ਹੇਟ ਸਪੀਚ ਦਾ ਨਾਮ ਦੇ ਕੇ ਤੁਸੀਂ ਉਸ ਦੇ ਪਰਚਾ ਦਿੰਦੇ ਹੋ, ਉਸ ਨੂੰ 2-2 ਮਹੀਨੇ ਉਸ ਦੀ ਜ਼ਮਾਨਤ ਨਹੀਂ ਹੋਣ ਦਿੰਦੇ, ਉਸ ਨੂੰ ਜੇਲ੍ਹਾਂ ਦੇ ਵਿੱਚ ਸਿੱਟ ਦਿੰਦੇ ਹੋ। ਇਹ ਹੇਟ ਸਪੀਚ ਨਹੀਂ? ਇਹ ਦੰਗੇ ਭੜਕਾਉਣ ਦੀਆਂ ਸਾਜ਼ਿਸ਼ਾਂ ਨਹੀਂ? ਉਹਨਾਂ ਵਪਾਰੀ, ਆਪਣੇ ਆਪ ਨੂੰ ਵਪਾਰੀ ਕਹਿੰਦੇ ਲੋਕਾਂ ਦੀਆਂ, ਮੈਂ ਫੇਰ ਵਪਾਰੀ ਭਾਈਚਾਰੇ ਨੂੰ ਕਹਿਣਾ ਚਾਹੁੰਦਾ, ਸਾਡਾ ਤੁਹਾਡੇ ਨਾਲ ਕੋਈ ਰੌਲਾ ਨਹੀਂ। ਤੁਸੀਂ ਪੰਜਾਬ ਦੇ ਹਮਾਇਤੀ ਹੋ, ਤੁਸੀਂ ਪੰਜਾਬ ਦੇ ਹੱਕ ਦੇ ਵਿੱਚੋਂ ਯਾਰ, ਤੁਸੀਂ ਪੰਜਾਬੀ ਹੋ, ਅਸੀਂ ਮਾਣ ਕਰਦੇ ਹਾਂ ਤੁਹਾਡੇ ਤੇ, ਤੁਹਾਡੇ ਬਿਨਾਂ ਅਸੀਂ ਨਹੀਂ ਚੱਲ ਸਕਦੇ। ਪਰ ਇਹ ਆਪਣੇ ਆਪ ਨੂੰ ਵਪਾਰੀ ਕਹਿੰਦੇ ਲੋਕ ਜਦੋਂ ਕਹਿੰਦੇ ਨੇ ਅਸੀਂ ਲੱਖ ਪ੍ਰਵਾਸੀ ਲਿਆ ਕੇ ਖੜਾ ਕਰ ਦਾਂਗੇ, ਤਾਂ ਫਿਰ ਜੇ ਉਹਨਾਂ ਦੇ ਉੱਪਰ ਪਰਚੇ ਬਾਈ ਕਿਉਂ ਨਹੀਂ ਹੁੰਦੇ? ਕੀ ਪ੍ਰਸ਼ਾਸਨ ਕਿਸੇ ਵੱਡੇ ਇਨਸੀਡੈਂਟ ਦਾ ਜਿਹੜਾ ਵੇਟ ਕਰ ਰਿਹਾ ਪੰਜਾਬ ਦੇ ਵਿੱਚ? 1 ਲੱਖ ਬੰਦਾ ਜੇ ਆਉਂਦਾ ਤਾਂ ਫਿਰ ਬਾਈ ਇੱਥੇ ਪੰਜਾਬੀ ਉਹ ਅਣਖੀ ਨੇ। ਬਾਬਾ ਬਖਸ਼ੀਸ਼ ਸਿੰਘ ਦੀ ਥਾਪੀ ਦੇਖੀ ਆ ਫਿਰ ਉੱਥੇ ਜਦੋਂ ਇੱਕ ਚੈਨਲ ਦੇ ਉੱਪਰ ਇੰਟਰਵਿਊ ਕਰ ਰਹੇ ਨੇ Amitoj Mann ਜੀ ਤੇ ਬਾਈ lakhasidana, ਉੱਥੇ ਥਾਪੀ ਮਾਰ ਕੇ ਲਲਕਾਰਿਆ ਕਿ ਫਿਰ ਅਸੀਂ ਟੱਕਰਾਂਗੇ, ਦੁਣੇ ਹੋ ਕੇ ਟੱਕਰਾਂਗੇ। ਉਹ ਕੱਲੀ ਥਾਪੀ ਬਾਬੇ ਬਖਸ਼ੀਸ਼ ਦੀ ਥਾਪੀ ਨਹੀਂ ਆ, ਉਹ ਹਰ ਉਸ ਪੰਜਾਬੀ ਦੀ ਥਾਪੀ ਆ ਜਿਹੜਾ ਕਾਲੇ ਪਾਣੀਆਂ ਦੇ ਮੋਰਚੇ ਦੇ ਵਿੱਚ ਜਾ ਰਿਹਾ। ਬਾਕੀ 1 ਲੱਖ ਬੰਦਾ ਲਿਆਉਣ ਦੀ ਗੱਲ ਕੀਤੀ ਆ ਬਾਈ, ਪੰਜਾਬੀ 1 ਲੱਖ ਦਾ 2 ਲੱਖ ਬਣਾਉਣ ਨੂੰ ਮਿੰਟ ਲਾਉਂਦੇ ਨੇ।
ਪਰ ਉਹ ਕਿਵੇਂ?
ਉਹ ਤਾਂ ਫਿਰ ਹੁਣ ਮੌਕੇ ਤੇ ਦੱਸਣਗੇ ਨਾ, ਉਹ ਸਾਡੇ ਲੋਕ ਦੱਸਣਗੇ ਨਾ। ਉਹ ਜਿਹਨੇ ਸਮਝ ਜਾਣਾ ਉਹ ਸਮਝ ਜੂਗਾ। ਸਾਡੇ ਪਰ ਸਾਡਾ ਇੱਕ ਸਿਧਾਂਤ ਆ, ਸਾਡੀ ਸਿੱਖੀ ਦਾ, ਸਾਡੇ ਪੰਜਾਬ ਦਾ ਇੱਕ ਸਿਧਾਂਤ ਆ, ਨਿਮ ਕੇ ਆਊਗਾ ਦੇਗ ਦੇ ਦੇਵਾਂਗੇ, ਚੜ ਕੇ ਆਊਗਾ ਤੇਗ ਦੇ ਦੇਵਾਂਗੇ। ਵੀਰ ਭਾਈ ਦੇ ਨਾਲ ਆਉਂਗੇ, ਅਸੀਂ ਲੰਗਰ ਛਕਾ ਦੇਵਾਂਗੇ ਉਹਨਾਂ ਨੂੰ, ਕੋਈ ਗੱਲ ਨਹੀਂ ਯਾਰ। ਦੁਨੀਆ ਦੇ ਵਿੱਚ ਮਹਾਰਾਜ ਦੀ ਕਿਰਪਾ, ਬਾਬੇ ਨਾਨਕ ਦਾ ਲੰਗਰ ਦੁਨੀਆ ਦੇ ਵਿੱਚ ਚੱਲਦਾ, ਉੱਥੇ ਲੁਧਿਆਣੇ ਉਸ ਬੰਨ ਦੇ ਉੱਪਰ ਚਲਾ ਦੇਵਾਂਗੇ, ਕੋਈ ਵੱਡੀ ਗੱਲ ਨਹੀਂ ਹੈਗੀ। ਸਾਡੀਆਂ ਸੰਸਥਾਵਾਂ ਜਿਉਂਦੇ ਰਹਿਣ, ਸਾਡੇ NRI ਭਰਾ ਬੜਾ ਸਾਡਾ ਸਾਥ ਦਿੰਦੇ ਨੇ। ਜੇ ਕੋਈ ਚੜ ਕੇ ਆਊਗਾ ਤਾਂ ਅਹਿਮਦ ਸ਼ਾਹ ਅਬਦਾਲੀ ਦਾ ਕੀ ਹਾਲ ਹੋਇਆ ਸੀ? ਮੱਸਾ ਰੰਗੜ ਚੜ ਕੇ ਆਇਆ ਸੀ, ਮੱਸਾ ਰੰਗੜ ਦਾ ਕੀ ਹਾਲ ਹੋਇਆ ਸੀ? ਇੰਦਰਾ ਗਾਂਧੀ ਚੜ ਕੇ ਆਈ ਸੀ, ਅਸੀਂ ਨੇ ਦਿੱਲੀ 'ਚ ਜਾ ਕੇ ਠੋਕਤੀ ਆ। ਕੁਲਦੀਪ ਬਰਾੜ ਜਿਹੜਾ ਭਸਕਦਾ ਫਿਰਦਾ, ਕੁਲਦੀਪ ਬਰਾੜ ਨੂੰ ਹਰ ਵਕਤ ਮੌਤ ਦਾ ਡਰ ਜਿਹੜਾ, ਅਰੁਣ ਸ਼੍ਰੀਧਰ ਵੈਦਿਆ ਪੂਨੇ ਜਾ ਕੇ ਸਾਡੇ ਮੁੰਡਿਆਂ ਨੇ ਠੋਕਤਾ। ਬੇਅੰਤ ਸਿੰਘ ਹਾਈ ਸਿਕਿਉਰਿਟੀ ਦੇ ਵਿੱਚ ਅਸੀਂ ਨੇ ਠੋਕਤਾ। ਜਿਹੜਾ ਚੜ ਕੇ ਆਉਂਦਾ ਉਹਦੇ ਨਾਲ ਅਸੀਂ ਹਾਲ ਕਰਦੇ ਹਾਂ, ਨਿਵ ਕੇ ਆਊਗਾ ਤਾਂ ਅਸੀਂ ਖਾਲਸਾ ਏਡ ਵਰਗੀਆਂ ਸੰਸਥਾਵਾਂ ਸਾਡੀਆਂ ਲੰਗਰ ਵੀ ਛਕਾਉਂਦੀਆਂ ਨੇ।
ਬਾਈ, ਪਰ ਤੁਸੀਂ ਅਮਿਤੋਜ ਹੋਰਾਂ ਦੀ ਗੱਲ ਕੀਤੀ ਆ, ਅਮਿਤੋਜ ਹੋਰਾਂ ਦੀ ਵੀ ਅੱਜ ਮੈਂ ਇੱਕ ਵੀਡੀਓ ਵੇਖ ਰਿਹਾ ਸੀਗਾ, ਸੋਸ਼ਲ ਮੀਡੀਆ ਤੇ ਪਾਈ ਹੋਈ ਸੀ, ਉਹ ਵੀ ਆਪਣੇ ਵੱਲੋਂ ਬੜੇ ਤੱਤੇ ਸ਼ਬਦ ਬੋਲ ਰਹੇ ਸੀ।
ਬਾਈ ਹੋਰ ਬੋਲੂ ਕੌਣ ਨਹੀਂ ਬੋਲੂ? ਹਰ ਉਹ ਪੰਜਾਬੀ ਦਾ ਖੂਨ ਉਸ ਲਲਕਾਰ, ਜਦੋਂ ਪੰਜਾਬੀ ਬਲੱਡ ਨੂੰ ਤੁਸੀਂ ਲਲਕਾਰੋਗੇ ਨਾ, ਤੁਸੀਂ ਬਲੈਕਮੇਲਰ ਕਹੋਗੇ। ਪਹਿਲਾਂ ਤਾਂ ਮੈਂ Amitoj Mann ਉਹਨਾਂ ਦੀ ਗੱਲ ਕਰਦਾ, ਲੱਖੇ ਸਿਧਾਣੇ ਤੋਂ ਹਟ ਕੇ ਕਹਿੰਦੇ ਨੇ ਜੀ ਇਹ ਟੀਮ ਜਿਹੜੀ ਆ ਬਲੈਕਮੇਲਰ ਆ। Amitoj Mann, ਤੁਹਾਨੂੰ ਪਤਾ ਹੈ ਕਿ Amitoj Mann ਕੌਣ ਆ? Amitoj Mann ਪੰਜਾਬੀ ਗੀਤਕਾਰੀ ਦੀ ਯੂਨੀਵਰਸਿਟੀ ਮੰਨੇ ਜਾਂਦੇ, ਉਸਤਾਦ ਬਾਬੂ ਸਿੰਘ ਮਾਨ ਦਾ ਸੁਪੁੱਤਰ ਆ। ਜਿਹੜੇ ਸਾਡੇ ਵੀਰ ਇਹ ਵੀਡੀਓ ਨੂੰ ਦੇਖਦੇ ਨੇ ਤੇ ਸੰਗੀਤ ਦੀ ਸਮਝ ਰੱਖਦੇ ਨੇ, ਮਿਊਜ਼ਿਕ ਦੀ ਸਮਝ ਰੱਖਦੇ ਨੇ, ਉਹ ਵਪਾਰੀਆਂ ਨੂੰ ਮੇਰਾ ਵੀਰ ਜਾ ਕੇ ਗੱਲ ਕਰ ਦਿਓ ਕਿ ਬਾਬੂ ਸਿੰਘ ਮਾਨ ਮਰਾੜਾਂ ਵਾਲੇ ਦਾ ਪੰਜਾਬੀ ਮਿਊਜ਼ਿਕ ਦੇ ਵਿੱਚ ਸਥਾਨ ਕੀ ਆ। Amitoj Mann ਉਹ ਨੌਜਵਾਨ ਆ ਜਿਹਨੂੰ ਦਲੀਪ ਸਾਹਿਬ ਦੇ ਬਰਾਬਰ ਜਿਹੜਾ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਸਾਈਨ ਕੀਤਾ ਗਿਆ ਸੀ।
Amitoj Mann ਉਹ ਹਸਤੀ ਆ ਜਿਹੜਾ ਸੋਨੇ ਦਾ ਚਮਚਾ ਲੈ ਕੇ ਜਨਮ ਲਿਆ ਜਿਸ ਨੇ। Amitoj Mann ਦੇ ਕੋਲ ਫਾਈਨੈਂਸ਼ੀਅਲੀ ਤੌਰ ਤੇ ਪੈਸੇ ਦੀ ਕਮੀ ਨਹੀਂ ਆ। ਉਸ ਦੇ ਪਿਤਾ ਦੀ ਇੰਨੀ ਇੱਜ਼ਤ ਹੈ ਕਿ ਅੱਜ ਵੀ ਸਤਿਕਾਰ ਉਸ ਦੇ ਪਿਤਾ ਦਾ ਉਸੇ ਲੈਵਲ ਦਾ, ਵੱਡੇ ਵੱਡੇ ਲੈਜੈਂਡ ਜਿਹੜੇ ਨੇ, ਕੁਲਦੀਪ ਮਾਣਕ ਵਰਗੇ ਲੈਜੈਂਡ ਜਿਹੜੇ ਨੇ, ਬਾਬੂ ਸਿੰਘ ਮਾਨ ਮਰਾੜਾ ਵਾਲੇ ਦਾ ਰਿਸਪੈਕਟ ਕਰਦੇ ਰਹੇ ਨੇ। ਮੈਂ ਜਿੰਨੀ ਵਾਰ Amitoj Mann ਉਹਨਾਂ ਦੇ ਜਨਾਬ ਦੇ ਘਰੇ ਗਿਆ, ਬਾਬੂ ਸਿੰਘ ਮਾਨ ਮਰਾੜਾ ਵਾਲੇ ਸਾਹਮਣੇ ਬੈਠੇ ਹੁੰਦੇ ਸੀ, ਬੜੇ ਵਧੀਆ ਇਨਸਾਨ ਨੇ, ਪਰ ਕਦੇ ਉਹਨਾਂ ਦੇ ਸਾਹਮਣੇ ਜਾ ਕੇ ਉਹਨਾਂ ਨਾਲ ਗੱਲ ਕਰਨ ਦੀ ਮੇਰੀ ਹਿੰਮਤ ਨਹੀਂ ਪਈ, ਕਿਉਂਕਿ ਮੈਨੂੰ ਸੰਗੀਤ ਦਾ ਊੜਾ ਆੜਾ ਨਹੀਂ ਆਉਂਦਾ। ਉਹ ਬੰਦਾ ਯੂਨੀਵਰਸਿਟੀ ਆ।
ਬਿਲਕੁਲ।
ਅਸੀਂ ਕਹਿੰਦੇ ਆ ਯਾਰ ਅਸੀਂ ਐਡੇ ਜੋਗੇ ਨਹੀਂ ਕਿ ਇਸ ਬੰਦੇ ਦੇ ਨਾਲ ਕੋਈ ਇਸ ਦੇ ਬਰਾਬਰ ਬੈਠ ਕੇ ਕੋਈ ਗੱਲ ਕਰ ਸਕੀਏ, ਐਡੀ ਹਸਤੀ ਨਹੀਂ ਆ ਸਾਡੀ। ਉਸ ਬੰਦੇ ਦੇ ਯਾਰ ਤੁਸੀਂ ਆਪਣੇ ਜਿਹੜੇ ਨੇ ਐਲੀਗੇਸ਼ਨ ਲਗਾਉਂਦੇ ਹੋ। ਵੈਸੇ ਤਾਂ ਤੁਸੀਂ ਕਹਿ ਦਿੰਦੇ ਹੋ ਕਿਹੜਾ ਫਿਲਮੀ ਕਲਾਕਾਰ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ। ਬਾਈ ਦੀਪ ਸਿੱਧੂ ਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਨੌਜਵਾਨੀ ਨੂੰ ਚਿਣਗ ਲਾਈ, ਬਾਈ ਦੀਪ ਸਿੱਧੂ ਨੂੰ ਤੁਸੀਂ ਨੇ ਗੱਦਾਰ ਕਹਿਤਾ। lakhasidana ਗੈਂਗਸਟਰਵਾਦ ਛੱਡ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਉਸ ਦੇ ਤੁਸੀਂ ਗਲ ਦੇ ਵਿੱਚ ਗੱਦਾਰੀ ਦਾ ਸਰਟੀਫਿਕੇਟ ਪਾਤਾ। ਹੁਣ Amitoj Mann ਹੋਣੀ ਉੱਠਦੇ ਨੇ, ਬਾਈ ਸੁੱਖ ਜਗਰਾਉਂ ਉੱਠਦਾ, ਉਸ ਦੇ ਉੱਪਰ ਤੁਸੀਂ ਕਹਿ ਦਿੰਦੇ ਹੋ ਕਿ ਨਹੀਂ ਨਹੀਂ ਜੀ ਇਹ ਤਾਂ ਬਲੈਕਮੇਲਰ ਨੇ। ਹੋਰ ਲੜੂ ਕੌਣ? ਲੜਨਾ ਤਾਂ ਬਾਈ ਪਊਗਾ, ਪੰਜਾਬ ਤਾਂ ਸਾਡਾ ਖਤਮ ਹੋ ਗਿਆ ਨਾ। ਸਾਡੇ ਧਰਤੀ ਹੇਠਲਾ ਪਾਣੀ ਤਾਂ ਸਾਨੂੰ ਪੀਣ ਯੋਗ ਨਹੀਂ ਰਿਹਾ।
ਬਿਲਕੁਲ।
ਉਹ ਤਾਂ ਕੁਦਰਤੀ ਸਰੋਤ ਆ ਯਾਰ, ਕੁਦਰਤੀ ਸਰੋਤ ਯਾਰ। ਉਹ ਲੀਡਰੋ, ਸਾਡੇ ਪ੍ਰਸ਼ਾਸਕੋ, ਹੱਥ ਜੋੜੇ ਯਾਰ ਤੁਹਾਡੇ ਮੂਹਰੇ, ਸਾਨੂੰ ਪੀਣ ਜੋਗਾ ਸਾਫ਼ ਪਾਣੀ ਤਾਂ ਦੇ ਦਿਓ।
ਬਾਈ ਲੱਖੇ ਵਰਗੇ, Amitoj Mann ਵਰਗੇ ਤਾਂ ਜਿਹੜੇ ਮੁੱਦੇ ਨੂੰ ਚੱਕ ਰਹੇ ਨੇ, ਪਰ ਸਾਡੇ ਸਿਆਸਤਦਾਨ ਕਿਉਂ ਨਹੀਂ ਬੋਲਦੇ? ਉਹਨਾਂ ਦੀ ਕੀ ਮਜਬੂਰੀ ਆ?
ਬਾਈ ਜਿਸ ਦਿਨ ਸਿਆਸਤਦਾਨ ਬੋਲਣ ਲੱਗ ਜਾਣ ਤਾਂ ਪੰਜਾਬ ਸਾਡਾ ਪੰਜਾਬ ਬਣ ਜਾਊਗਾ। ਸਾਡਾ ਇਹ ਬਰਬਾਦ ਹੁੰਦਾ ਸੂਬਾ, ਸਾਡਾ ਬਰਬਾਦ ਹੁੰਦਾ ਇਹ ਸੋਹਣਾ ਦੇਸ਼ ਪੰਜਾਬ ਦੁਬਾਰਾ ਬਣ ਜਾਊਗਾ, ਜਿਵੇਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਅਸੀਂ ਸੋਨੇ ਦੀ ਚਿੜੀ ਸੀ ਕਿਉਂਕਿ ਜਿਹੜਾ ਸਾਡਾ ਕਿੰਗ ਸੀ ਉਸ ਸਮੇਂ ਦਾ, ਜਿਹੜਾ ਸਾਡਾ ਖੈਰ ਖਵਾਹ ਸੀ ਉਸ ਸਮੇਂ ਦਾ, ਉਸ ਨੂੰ ਆਪਣੀ ਪ੍ਰਜਾ ਦੀ, ਆਪਣੇ ਲੋਕਾਂ ਦੀ ਫਿਕਰ ਸੀ।
ਜੀ,
ਅੱਜ ਕੱਲ੍ਹ ਦੇ ਲੀਡਰਾਂ ਨੂੰ ਕੀ ਆ, ਇੱਕਾ ਦੁੱਕਾ ਲੀਡਰ ਨੇ ਸੁਖਪਾਲ ਖਹਿਰੇ ਵਰਗੇ। ਹੁਣ ਉਹਨਾਂ ਦਾ ਇਸ ਮੁੱਦੇ ਤੇ ਪਤਾ ਨਹੀਂ ਬਿਆਨ ਆਇਆ ਪਤਾ ਨਹੀਂ ਨਹੀਂ, ਮੈਂ ਮਾਫੀ ਚਾਹੁੰਦਾ, ਮੈਂ ਉਹ ਹਾਲੇ ਤੱਕ ਸੁਣਿਆ ਨਹੀਂ, ਹੋ ਸਕਦਾ ਆਇਆ ਹੋਵੇ। ਇਸ ਤਰ੍ਹਾਂ ਦੇ ਮੁੱਦੇ ਸੁਖਪਾਲ ਖਹਿਰੇ ਵਰਗੇ ਨੇ ਜਾਂ ਇੱਕਾ ਦੁੱਕਾ ਹੋਰ ਲੀਡਰ ਨੇ ਜਿਹੜੇ ਬੇਬਾਕੀ ਦੇ ਨਾਲ ਇਸ ਮੁੱਦੇ ਤੇ ਬੋਲਦੇ ਨੇ। ਬਾਕੀ ਬਾਈ ਉਹਨਾਂ ਨੇ ਆਪਣੇ ਧੀਆਂ ਪੁੱਤ ਜਿਹੜੇ ਨੇ ਸੈਟਲ ਕਰ ਲਏ। ਸਾਡੇ ਬੇਵਕੂਫ ਲੋਕ ਨੇ ਫੇਰ ਇਹਨਾਂ ਨੂੰ ਸਵਾਲ ਨਹੀਂ ਕਰਦੇ, ਫੇਰ ਇਹਨਾਂ ਨੂੰ ਵੋਟਾਂ ਪਾ ਦੇਣੀਆਂ ਨੇ ਸਾਡੇ ਲੋਕਾਂ ਨੇ। ਬਹੁਤ ਲੀਡਰ ਉੱਥੇ ਆਪਣੀ ਸਿਆਸਤ ਕਰਨ ਵੀ ਪਹੁੰਚਣਗੇ, ਚੱਲ ਯਾਰ ਤੁਸੀਂ ਨੇ ਆਪਣੀ ਸਿਆਸਤ ਕਰਨੀ ਆ ਬੁੱਢੇ ਨਾਲੇ ਦੇ ਉੱਪਰ, ਯਾਰ ਉੱਥੇ ਆ ਤਾਂ ਜਾਓ, ਕੋਈ ਗੱਲ ਨਹੀਂ ਬਾਈ ਸਿਆਸਤ ਹੀ ਕਰ ਲਿਓ, ਆ ਤਾਂ ਜਾਓ। ਅਸੀਂ ਕੀ ਕਹਿੰਦੇ ਆ ਬਾਈ, ਸਾਡਾ ਬੁੱਢਾ ਦਰਿਆ ਸੀ ਉੱਥੇ ਸੁੱਖ ਜਦੋਂ ਪਹਿਲਾਂ ਕਾਲ ਕੀਤੀ ਗਈ ਸੀ, ਅੱਜ ਤੋਂ ਤਕਰੀਬਨ 2-2.25 ਮਹੀਨੇ ਪਹਿਲਾਂ ਮੈਂ ਉਹ ਚੀਜ਼ ਕਵਰ ਕੀਤੀ, ਉੱਥੇ ਮੈਨੂੰ ਬਜ਼ੁਰਗ ਮਿਲੇ ਤਾਂ ਉਹ ਕਹਿੰਦੇ ਨੇ ਕਿ ਅਸੀਂ ਇੱਥੇ ਨਹਾਉਂਦੇ ਹੁੰਦੇ ਸੀ ਇਸ ਬੁੱਢੇ ਦਰਿਆ ਦੇ ਵਿੱਚ, ਅਸੀਂ ਛੋਟੇ ਹੁੰਦੇ ਇੱਥੇ ਨਹਾਉਂਦੇ ਹੁੰਦੇ ਸੀਗੇ, ਪਾਣੀ ਜਿਹੜਾ ਪੀਣ ਯੋਗ ਸੀ।
ਜੀ, ਜੀ।
ਉੱਥੇ ਬਾਈ ਜੀ ਅੱਜ 10 ਮਿੰਟ ਨਹੀਂ ਖੜ੍ਹ ਹੁੰਦਾ। ਉੱਥੇ ਦੇ ਆਲੇ ਦੁਆਲੇ ਦੇ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਜਿੰਨਾ ਕੁ ਉੱਥੇ ਆਲੇ ਦੁਆਲੇ ਜਾਂ ਦੁਕਾਨਾਂ ਵਾਲੇ ਨੇ ਜਾਂ ਜਿਹੜੇ ਥੋੜ੍ਹੇ ਫਰਕ ਨਾਲ ਘਰ ਨੇ, ਉਹ ਕਹਿੰਦੇ ਨੇ ਕਿ ਸਾਡੇ ਘਰਾਂ ਦੇ ਵਿੱਚ ਕੈਂਸਰ ਵਾੜਤਾ। ਉਹ ਵਪਾਰੀ ਕਹਿੰਦੇ ਨੇ ਯਾਰ ਬਲੈਕਮੇਲ ਕਰਦੇ ਹੋ। ਕੀ ਗੱਲ ਬਾਈ, ਅਸੀਂ ਕੈਂਸਰ ਦੇ ਨਾਲ ਆਪਣਾ ਪੰਜਾਬ ਮਰਨ ਦੇ ਦਈਏ?
ਅਸੀਂ ਕੈਂਸਰ ਦੇ ਨਾਲ ਆਪਣਾ ਪੰਜਾਬ ਜਿਹੜਾ ਉਹ ਮਰਨ ਦੇ ਦਈਏ? ਅਸੀਂ ਸਾਡੇ ਛੋਟੇ ਛੋਟੇ ਜੰਮਦੇ ਜਵਾਕਾਂ ਨੂੰ ਜਿਹੜਾ ਕੈਂਸਰ ਆ। ਇੱਕ ਪਿੰਡ ਮੇਰੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਪਿੰਡ ਆ, ਫੈਕਟਰੀ ਲੱਗ ਰਹੀ ਸੀ ਕੋਈ ਕੈਮੀਕਲ ਵਾਲੀ, ਫੈਕਟਰੀ ਦੀ ਵਜ੍ਹਾ ਦੇ ਨਾਲ ਜੰਮਦੇ ਬੱਚਿਆਂ ਨੂੰ ਕੈਂਸਰ ਆ। ਆ ਤਿੰਨ ਪਿੰਡ ਪੰਜਾਬ ਦੇ ਆ, ਮੁਸ਼ਕਾਬਾਦ ਹੋ ਗਿਆ ਤੇ ਉਹਦੇ ਨਾਲ ਦੇ ਹੋਰ ਦੋ ਪਿੰਡ ਹੋ ਗਏ ਸਮਰਾਲੇ ਲਵੇ, ਉੱਥੇ ਜਿਹੜਾ ਫੈਕਟਰੀਆਂ ਦੇ ਵਿਰੋਧ ਦੇ ਵਿੱਚ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਸਾਨੂੰ ਸਾਡੇ ਜੰਮਦੇ ਬੱਚਿਆਂ ਨੂੰ ਕੀ ਮਿਲਿਆ? 2 ਲੱਖ ਰੁਪਏ ਦਾ ਕਰਜ਼ਾ ਤੇ ਕੈਂਸਰ। 2 ਲੱਖ ਰੁਪਏ ਦਾ ਕਰਜ਼ਾ ਹੀ ਹੈ ਇੱਕ ਬੱਚਾ ਸਾਡਾ ਜਿਹੜਾ ਜਨਮ ਲੈ ਰਿਹਾ, ਮਿਨੀਮਮ 2 ਲੱਖ ਦਾ। ਅਸੀਂ ਉਸ ਦੇ ਉੱਪਰ ਬੋਲਦੇ ਹਾਂ, ਜਿਹੜੇ ਨੌਜਵਾਨ ਸਾਡੇ ਜਿਹੜੇ ਵੀਰ ਭਰਾ ਉਹਨਾਂ ਮੁੱਦਿਆਂ ਦੇ ਉੱਪਰ ਬੋਲਦੇ ਨੇ, ਉਹਨਾਂ ਨੂੰ ਇਹ ਵਪਾਰੀ, ਆਪਣੇ ਆਪ ਨੂੰ ਵਪਾਰੀ ਕਹਾਉਂਦੇ ਲੋਕ ਕਹਿ ਦਿੰਦੇ ਨੇ ਜੀ ਇਹ ਤਾਂ ਪੰਜਾਬ ਦੇ ਗੱਦਾਰ ਨੇ। ਜੇ ਇਸ ਤਰ੍ਹਾਂ ਦੇ ਇਹ ਗੱਲਾਂ ਕਰਨੀਆਂ, ਪੰਜਾਬ ਦੇ ਹੱਕਾਂ ਦੀਆਂ ਗੱਲਾਂ ਕਰਨੀਆਂ ਪੰਜਾਬ ਦੇ ਨਾਲ ਗੱਦਾਰੀ ਆ, ਤਾਂ ਮੈਨੂੰ ਤਾਂ ਲੱਗਦਾ ਬਾਈ ਹਰ ਪੰਜਾਬੀ ਨੂੰ ਇਹ ਗੱਦਾਰੀ ਜਿਹੜੀ ਹੈ ਕਰਨੀ ਚਾਹੀਦੀ ਆ, ਜੇ ਇਹ ਗੱਦਾਰੀ ਆ।
ਬਿਲਕੁਲ। ਤਾਂ ਇਹ ਗੱਲ ਸੀ ਪੰਜਾਬ ਦੇ ਪਾਣੀਆਂ ਦੀ। ਬੇਨਤੀ ਉਹਨਾਂ ਸਿਆਸਤਦਾਨਾਂ ਨੂੰ ਵੀ ਆ, ਜੇ ਤੁਸੀਂ ਆਪਣੀਆਂ ਸਿਆਸੀ ਰੋਟੀਆਂ ਸੇਕਣੀਆਂ ਨੇ ਯਾਰ ਸੇਕ ਲਓ, ਪਰ ਪੰਜਾਬ ਨੂੰ ਬਚਾ ਲਓ। ਅੱਜ ਲੋੜ ਆ ਤੁਹਾਡੀ। ਜੇ ਤੁਸੀਂ ਪੰਜਾਬ ਪ੍ਰਤੀ ਦਰਦ ਰੱਖਦੇ ਹੋ ਤਾਂ ਫਿਰ ਉਹਨਾਂ ਵਪਾਰੀਆਂ ਤੇ ਵੀ ਸ਼ੁਕਲੀ ਪਾਓ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ ਗੱਲਾਂ ਕਰਦੇ ਨੇ।